ਦੋਸਤੋ, ਕੱਲ੍ਹ ਪੰਜਾਬ ਦੀ ਧਰਤੀ ਤੇ ਸਭ ਤੋਂ ਵੱਧ ਗਲੀਜ਼ ਚੀਜ਼ ਜਿਹੜੀ ਸੀ, ਜਿਹੜਾ ਵਜੂਦ ਸੀ, ਘਟੀਆ ਵਜੂਦ, ਜਿਸ ਤੋਂ ਮੈਂ ਬੁੱਚੜ ਕਹਿ ਕੇ ਵੀ ਸਮਝਣਾ ਬੁੱਚੜ ਦੀ ਬੇਅਦਬੀ ਹੈ, ਹਜ਼ਾਰਾਂ ਸਿੱਖਾਂ ਦੇ ਖੂਨ ਨਾਲ ਜਿਸ ਦੇ ਹੱਥ ਲਿਬੜੇ ਹੋਏ ਸਨ, ਹਜ਼ਾਰਾਂ ਸਿੱਖਾਂ ਦੀਆਂ ਲਾਸ਼ਾਂ ਦੇ ਉੱਤੇ ਜਿੱਦਾਂ ਜਿਹੜਾ ਗਿਰਝ ਵਾਂਗ ਬੈਠਾ ਹੋਇਆ ਸੀਗਾ, ਜਿਹੜਾ ਸਿੱਖਾਂ ਦੇ ਦੁਸ਼ਮਣਾਂ ਵਾਸਤੇ ਇੱਕ ਕੰਜਰੀ ਵਾਂਗ ਨੱਚਦਾ ਸੀਗਾ, ਉਸ ਜ਼ਾਲਮ ਬਾਰੇ ਮੈਂ ਇਹ ਕਹਾਂਗਾ ਵੀ ਜੇਕਰ ਪੰਜਾਬ ਦੀ ਧਰਤੀ ਤੇ ਅੱਜ ਤੱਕ ਸਭ ਤੋਂ ਵੱਧ ਗਲੀਜ਼ ਚੀਜ਼ ਹੋਈ ਹੈ ਤਾਂ ਉਹ ਕੇ ਪੀ ਗਿੱਲ ਸੀ। ਐਸ ਉਹਦੇ ਨਾਂ ਨਾਲ ਨਾਂ ਨਹੀਂ ਜੀ ਕਰਦਾ। ਕੇ ਪੀ ਗਿੱਲ ਦੇ ਬਾਰੇ ਵਿੱਚ ਇੱਕ ਵਿਦਵਾਨ ਸੱਜਣ ਨੇ ਕਿਹਾ ਸੀਗਾ ਕਿ ਇਹਦੀ ਮਾਂ ਜ਼ਰੂਰ ਸੋਚਦੀ ਹੋਵੇਗੀ ਵੀ ਹੇ ਅਕਾਲ ਪੁਰਖ, ਮੈਂ ਇਹ ਗੰਦ ਨਾ ਜੰਮਦੀ ਤੇ ਚੰਗਾ ਸੀ। ਕੇ ਪੀ ਗਿੱਲ ਨੇ ਆਪਣੀ ਜ਼ਿੰਦਗੀ ਵਿੱਚ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਬੇਗੁਨਾਹ, ਜਿਨ੍ਹਾਂ ਚੋਂ ਬਹੁਤੇ ਬੇਗੁਨਾਹ ਸਨ, ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ। ਔਰ ਇੰਨਾ ਹੀ ਨਹੀਂ ਕੀਤਾ, ਉਸ ਦੇ ਜ਼ੁਲਮ ਦਾ ਇਸ ਤੋਂ ਵੀ ਵੱਡਾ ਪੱਖ ਇਹ ਸੀ ਕਿ ਉਸਨੇ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹਨਾਂ ਨੂੰ ਮਾਪਿਆਂ ਨੂੰ ਨਹੀਂ ਦਿੱਤੀਆਂ, ਵਾਰਸਾਂ ਨੂੰ ਨਹੀਂ ਦਿੱਤੀਆਂ, ਉਹਨਾਂ ਦੀ ਲਾਸ਼ਾਂ ਨੂੰ ਕਿਸੇ ਨੂੰ ਵੇਖਣ ਨਹੀਂ ਦਿੱਤਾ ਔਰ ਉਹਨਾਂ ਨੂੰ ਜਾਂ ਦਰਿਆਵਾਂ ਤੇ ਨਹਿਰਾਂ ਵਿੱਚ ਰੋੜਤਾ, ਜਿਹੜੀਆਂ ਪਾਕਿਸਤਾਨ ਚਲੀਆਂ ਗਈਆਂ ਲਾਸ਼ਾਂ, ਕੁਝ ਰਾਜਸਥਾਨ 'ਚ ਚਲੀਆਂ ਗਈਆਂ ਲਾਸ਼ਾਂ, ਫਿਰ ਕੁਝ ਲਾਸ਼ਾਂ ਦਾ ਇੱਥੇ ਸੰਸਕਾਰ ਕੀਤਾ, ਅਣਪਛਾਤੀਆਂ ਲਾਸ਼ਾਂ ਕਹਿ ਕੇ। ਇੱਥੋਂ ਤੱਕ ਘਰਦਿਆਂ ਨੂੰ ਦੱਸਿਆ ਵੀ ਨਹੀਂ ਗਿਆ ਵੀ ਤੁਹਾਡਾ ਬੱਚਾ ਜਿਹੜਾ ਉਸ ਨੂੰ ਅਸੀਂ ਮਾਰ ਦਿੱਤਾ ਹੈ, ਸ਼ਹੀਦ ਕਰ ਦਿੱਤਾ ਹੈ, ਤਾਂ ਜੋ ਉਹ ਉਸ ਦਾ ਜਿਹੜਾ ਹੈ ਇਹ ਸੋਚ ਸਕਣ ਵੀ ਚਲ ਭੋਗ ਪਾ ਦਈਏ, ਜਿਸ ਤਰ੍ਹਾਂ ਆਮ ਰਸਮਾਂ 'ਚ ਭੋਗ ਪਾਉਂਦੇ ਹਨ, ਜਾਂ ਉਹ ਅਰਦਾਸ ਕਰ ਛੱਡੀਏ। ਹਾਲਾਂਕਿ ਇਹਨਾਂ ਦਾ ਕੋਈ ਅਰਥ ਨਹੀਂ ਹੁੰਦਾ, ਭਾਵੇਂ ਇਹ ਰਸਮਾਂ ਜਿਹੜੀਆਂ ਨੇ ਇਹ ਕਰਮ ਕਾਂਡ ਹੀ ਹਨ, ਪਰ ਉਸਨੇ ਉਹਨਾਂ ਦੇ ਘਰਦਿਆਂ ਨੂੰ ਇੱਥੋਂ ਤੱਕ ਨਹੀਂ ਪਤਾ ਲੱਗਣ ਦਿੱਤਾ ਵੀ ਉਹ ਜਿਹੜੇ ਨੇ ਮਾਰ ਦਿੱਤੇ ਗਏ ਨੇ। ਅਣਪਛਾਤੀਆਂ ਲਾਸ਼ਾਂ, ਹਜ਼ਾਰਾਂ ਲਾਸ਼ਾਂ, ਪੰਜੀ ਹਜ਼ਾਰ ਲਾਸ਼ਾਂ ਦਾ ਜਸਵੰਤ ਸਿੰਘ ਖਾਲੜਾ ਨੇ ਜਦੋਂ ਰਾਜ਼ ਖੋਲ੍ਹਿਆ ਤਾਂ ਇਸ ਕੇ ਪੀ ਗਿੱਲ ਜ਼ਾਲਮ ਨੇ ਇਸ ਇਹਨੂੰ ਜ਼ਾਲਮ ਕਹਿ ਲੱਗਿਆ, ਜ਼ਾਲਮ ਦੇ ਉੱਤੇ ਵੀ ਜਿਹੜਾ ਮੈਨੂੰ ਹੈਰਾਨੀ ਹੁੰਦੀ ਵੀ ਜ਼ਾਲਮ ਕਹਿਣਾ ਚਾਹੀਦਾ ਵੀ ਜ਼ਾਲਮ ਤੋਂ ਇਹ ਕਿਤੇ ਉੱਪਰ ਚੀਜ਼ ਸੀ, ਤਾਂ ਇਸ ਨੇ ਉਸ ਜਸਵੰਤ ਸਿੰਘ ਖਾਲੜੇ ਨੂੰ ਵੀ ਸ਼ਹੀਦ ਕਰ ਦਿੱਤਾ। ਇਹੋ ਜਿਹਾ ਜ਼ਾਲਮ ਇਹ ਸ਼ਖਸ ਸੀ, ਇਹ ਇਹੋ ਜਿਹਾ ਵਜੂਦ ਸੀ। ਮੈਂ ਹੈਰਾਨ ਹਾਂ ਵੀ ਸਿੱਖਾਂ ਦੇ ਦੁਸ਼ਮਣ ਇਸ ਦੀਆਂ ਆਰਤੀਆਂ ਉਤਾਰਦੇ ਸੀ ਕਿ ਇਸ ਨੇ ਪੰਜਾਬ 'ਚ ਅਮਨ ਲਿਆਂਦਾ। ਅਨ ਅਮਨ ਲਿਆਉਣ ਦੀ ਗੱਲ ਸੁਣ ਲਓ ਵੀ ਮੈਂ ਸਮਝਣਾ ਵੀ ਆਮ ਤੌਰ ਤੇ ਲੋਕ ਕਹਿੰਦੇ ਵੀ ਇਸ ਨੇ ਇਹ ਜਿਹੜਾ ਇਸ ਤਰ੍ਹਾਂ ਦਾ ਕਤਲੇਆਮ ਕਰਕੇ ਤੇ ਪੰਜਾਬ 'ਚ ਅਮਨ ਲਿਆਂਦਾ। ਮੈਂ ਸਮਝਣਾ ਅਮਨ ਇਸ ਨੇ ਨਹੀਂ ਲਿਆਂਦਾ। ਇਹ ਜਿਹੜੀਆਂ ਇਹ ਖਾਲਿਸਤਾਨ ਲਹਿਰ ਜਿਹੜੀ ਹੈ ਖਤਮ ਹੋਈ, ਖਾੜਕੂ ਲਹਿਰ ਜਿਹੜੀ ਹੈ ਖਤਮ ਹੋਈ ਹੈ, ਉਸ ਦਾ ਦੀ ਦੀ ਇਹਦੀ ਕਾਮਯਾਬੀ ਨਹੀਂ ਸੀ, ਉਹ ਉਹਨਾਂ ਦੀ ਆਪਣੀ ਹਾਰ ਸੀ, ਨਾ ਕਾਮਯਾਬੀ ਸੀ। ਉਹ ਆਪਣੀਆਂ ਬੇਵਕੂਫੀਆਂ ਕਰਕੇ ਇਹ ਸਾਰਾ ਕੁਝ ਉਹਨਾਂ ਦਾ ਹੋਇਆ।
ਦਲਜੀਤ ਸਿੰਘ ਬਿੱਟੂ ਤੇ ਸੁਖਦੇਵ ਸਿੰਘ ਸਿੰਘ ਬੱਬਰ ਨੇ ਜੋ ਕੁਝ ਕੀਤਾ ਪੰਜਾਬ ਦੇ ਵਿੱਚ ਇਲੈਕਸ਼ਨਾਂ ਦਾ ਬਾਈਕਾਟ, ਉਹ ਇੱਕ ਬੜਾ ਵੱਡਾ ਕਾਰਨ ਮੰਨਿਆ ਜਾਂਦਾ ਵੀ ਜੇ ਨਾ ਕਰਦੇ ਤਾਂ ਕੇ ਪੀ ਗਿੱਲ ਨਾ ਹੁੰਦਾ, ਬੇਅੰਤ ਨਾ ਹੁੰਦਾ ਤੇ ਇਹ ਕਤਲੇਆਮ ਨਹੀਂ ਸੀ ਹੋ ਸਕਣਾ। ਦੂਸਰੀ ਗੱਲ ਇਹ ਹੈ ਵੀ ਖਾੜਕੂਆਂ ਨੂੰ ਜਦ ਪਤਾ ਲੱਗ ਗਿਆ ਸੀ ਵੀ ਕੇ ਪੀ ਗਿੱਲ ਨੇ ਕਤਲੇਆਮ ਸ਼ੁਰੂ ਕਰ ਦਿੱਤਾ ਹੋਇਆ ਹੈ, ਸਾਨੂੰ ਸਭ ਨੂੰ ਪਤਾ ਸੀ, ਅਸੀਂ ਵਿਦੇਸ਼ 'ਚ ਬੈਠੇ ਸੀ, ਸਾਨੂੰ ਪਤਾ ਸੀ, ਪੰਜਾਬ 'ਚ ਬਿਲਕੁਲ ਸਾਰਿਆਂ ਨੂੰ ਪਤਾ ਸੀਗਾ, ਤੇ ਉਸ ਨੇ ਇਸ ਤਰ੍ਹਾਂ ਦੇ ਹਾਲਾਤ ਕਿਉਂ ਨਾ ਕੀਤੀ ਖਾੜਕਾਂ ਨੇ ਪੈਦਾ, ਖਾੜਕੂਆਂ ਨੇ ਪੈਦਾ ਕਿ ਨਹੀਂ ਕੀਤੀ ਜਿਹੜੇ ਬੰਦੇ ਉੱਥੇ ਪੰਜਾਬ 'ਚ ਬੈਠੇ ਨੇ ਜਾਂ ਹੋਰ ਕਿਸੇ ਤਰ੍ਹਾਂ ਵੀ ਫਿਰ ਰਹੇ ਨੇ, ਉਹਨਾਂ ਨੂੰ ਜਿਹੜਾ ਉਹਨਾਂ ਦੇ ਪਨਾਹਗਾਹਾਂ ਵਿੱਚ ਪਹੁੰਚਾ ਦਿੱਤਾ ਜਾਂਦਾ। ਜਿਸ ਤਰ੍ਹਾਂ ਕਿ ਕੁਝ ਲੋਕ ਕਹਿੰਦੇ ਵੀ ਪਾਕਿਸਤਾਨ 'ਚ ਬੈਠੇ ਸਨ ਤੇ ਪਨਾਹਗਾਹ 'ਚ ਪਹੁੰਚਾਏ ਜਾ ਸਕਦੇ ਸਨ। ਫਿਰ ਉਸ ਤੋਂ ਬਾਅਦ ਇਹ ਵੀ ਨਹੀਂ ਵੀ ਸਾਰੀ ਦੀ ਸਾਰੀ ਉਹਨਾਂ ਦੀ ਸਟ੍ਰੈਟਜੀ ਪੈਂਤੜਾ ਜਿਹੜਾ ਸੀ ਗਲਤ ਸੀ, ਉਹ ਇਹ ਨਹੀਂ ਸੀ ਕਰ ਸਕਦੇ, ਸਮਝ ਸਕੇ ਵੀ ਇਹ ਜੇ ਕੁਝ ਹੋ ਰਿਹਾ ਵੀ ਇਸ ਤਰ੍ਹਾਂ ਦੀ ਜਿਹੜੀ ਇਹ ਆਮ ਲੋਕਾਂ ਵਿੱਚ ਜਿਹੜੀ ਇਹ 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 ਸੋਚ ਸੋਚ ਭਰ ਦਿੱਤੀ ਜਾਂਦੀ ਵੀ ਉਹ ਇਸ ਤਰ੍ਹਾਂ ਪਬਲਿਕ ਵਿੱਚ ਨਾ ਆਉਣ, ਇਸ ਤਰ੍ਹਾਂ ਪਬਲਿਕ 'ਚ ਆਪਣਾ ਆਪ ਨੂੰ ਦਾ ਪ੍ਰਗਟਾਵਾ ਨਾ ਕਰਨ, ਕਿਉਂਕਿ ਮੁੜ ਕੇ ਜਦੋਂ ਇਹ ਲਿਸਟਾਂ ਬਣਨੀਆਂ ਨੇ ਵੀ ਕਿਹੜਾ ਜਿਹੜਾ ਖੰਡੇ ਦੀ ਪੌਲ ਵਾਲਾ ਹੈ ਤੇ ਕਿਹੜਾ ਭਿੰਡਰਾਂ ਵਾਲੇ ਦਾ ਹਮਾਇਤੀ ਹੈ ਤੇ ਕਿਹੜਾ ਖਾਲਿਸਤਾਨ ਦਾ ਹਮਾਇਤੀ ਹੈ ਤੇ ਕਿਹੜਾ ਖਾੜਕੂ ਲਹਿਰ ਦਾ ਜਾਂ ਬੱਬਰਾਂ ਦਾ ਹਮਾਇਤੀ ਜਾਂ ਦਲ ਖਾਲਸਾ ਦਾ ਹਮਾਇਤੀ ਹੈ ਜਾਂ ਕਿਸੇ ਵੀ ਲਹਿਰ ਦਾ ਹਮਾਇਤੀ ਹੈ, ਜੋ ਆਜ਼ਾਦ ਮੁਲਕ ਚਾਹੁੰਦਾ ਹੈ, ਜੋ ਆਪਣਾ ਸਿਰ ਉੱਚਾ ਚੁੱਕ ਚੁੱਕ ਕੇ ਚੱਲਣਾ ਚਾਹੁੰਦਾ ਹੈ, ਉਹ ਗਲੀਆਂ ਬਾਜ਼ਾਰਾਂ ਪਿੰਡਾਂ ਵਿੱਚ ਸਾਰੇ ਪਾਸੇ ਜਿਹੜੇ ਹੈ ਇਹ ਲਹਿਰ ਉੱਠੀ ਹੋਈ ਸੀ, ਉਹਨਾਂ ਨੂੰ ਭੜਕਾ ਭੜਕਾ ਕੇ ਕੀਤਾ ਕਿ ਹੁਣ ਵੀ ਕੀਤਾ ਜਾ ਰਿਹਾ। ਹੁਣ ਵੀ ਸਾਡੇ ਕੋਲ ਕੁਝ ਬੰਦੇ ਹਨ ਜਿਹੜੇ ਇਸ ਲਹਿਰ ਦੇ ਨਾਂ 'ਤੇ ਲੋਕਾਂ ਨੂੰ ਭੜਕਾਉਂਦੇ ਨੇ ਤੇ ਉਹ ਜਿਹੜੇ ਬਾਅਦ 'ਚ ਪਕੜੇ ਜਾਂਦੇ ਆ, ਗ੍ਰਿਫਤਾਰ ਹੋ ਜਾਂਦੇ ਆ ਔਰ ਉਹਨਾਂ ਵਿਚਾਰਿਆਂ ਨੂੰ ਕੋਈ ਪੁੱਛਦਾ ਵੀ ਨਹੀਂਗਾ। ਇਹੋ ਜਿਹੇ ਕਈ ਕਾਲੀਆਂ ਭੇਡਾਂ ਸੁਖਦੇਵ ਸੁਖ ਸੁਖਪ੍ਰੀਤ ਉਦੋਕੇ ਵਰਗੇ ਜਿਹੜੇ ਨੇ ਉਹ ਜਾ ਕੇ ਫੰਕਸ਼ਨਾਂ 'ਚ ਲੈਕਚਰ ਕਰ ਆਉਂਦੇ ਨੇ। ਇਸ ਤਰ੍ਹਾਂ ਹੋਰ ਵੀ ਹੈਗੇ ਨੇ ਬਹੁਤ ਸਾਰੇ ਬੰਦੇ ਜਿਹੜੇ ਕਿ ਇੰਟੈਲੀਜੈਂਸ ਨੇ ਛੱਡੇ ਹੋਏ ਨੇ। ਤੇ ਕੇ ਪੀ ਗਿੱਲ ਔਰ ਸਰਬਦੀਪ ਵਿਰਕ, ਇਜ਼ਹਾਰ ਆਲਮ, ਸੁਮੇਧ ਸੈਣੀ, ਇਹਨਾਂ ਨੇ ਤਾਂ ਸੈਂਕੜੇ ਬੰਦੇ ਜਿਹੜੇ ਨੇ ਉਹ ਇਸ ਕੰਮ ਲਈ ਤਾਇਨਾਤ ਕੀਤੇ ਹੋਏ ਸਨ, ਜਿਹੜੇ ਲੋਕਾਂ 'ਚ ਪ੍ਰਚਾਰ ਕਰਦੇ ਸਨ ਜਾ ਕੇ ਵੀ ਇਹ ਜਿਹੜਾ ਲੋਕਾਂ ਨੂੰ ਭੜਕਾਉਣ ਤੇ ਤਾਂ ਜੋ ਪਤਾ ਲੱਗੇ ਵੀ ਕਿਹੜੇ ਬੰਦੇ ਦੇ ਅੰਦਰ ਜ਼ਰਾ ਵੀ ਚਿੰਨ੍ਹ ਖਾੜਕੂ ਹੋਣ ਦੀ ਹੋ ਸਕਦੀ ਹੈ, ਉਸ ਨੂੰ ਇਸ ਕੇ ਪੀ ਗਿੱਲ ਦੇ ਹੁਕਮ ਹੇਠ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਸੀਗਾ, ਤਸੀਹੇ ਦਿੱਤੇ ਜਾਂਦੇ ਸੀ ਤੇ ਉਸ ਤੋਂ ਬਾਅਦ ਉਸ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀ। ਤੇ ਜਿਸ ਤਰ੍ਹਾਂ ਮੈਂ ਕਿਹਾ ਬਈ ਸ਼ਹੀਦ ਕਰਨ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਵੀ ਜਿਹੜੀਆਂ ਨੇ ਖੁਰਦ-ਬੁਰਦ ਕਰ ਦਿੱਤੀਆਂ ਜਾਂਦੀਆਂ ਸਨ, ਭਾਵੇਂ ਦਰਿਆ ਨਹਿਰ 'ਚ ਸੁੱਟੇ ਜਾਣ ਤੇ ਭਾਵੇਂ ਉਹਨਾਂ ਲਾਸ਼ਾਂ ਦਾ ਸੰਸਕਾਰ ਕਰ ਦਿੱਤਾ ਜਾਏ ਅਣਪਛਾਤੀਆਂ ਲਾਸ਼ਾਂ ਕਹਿ ਕੇ। ਸੋ ਇਹ ਜਿਹੜੀ ਹੈ ਕਾਮਯਾਬੀ ਕੇ ਪੀ ਗਿੱਲ ਦੀ ਨਹੀਂ ਸੀ, ਉਹਨਾਂ ਦੀ ਸੀ ਜਿਨ੍ਹਾਂ ਨੇ ਇਸ ਸਿਚੁਏਸ਼ਨ ਦੇ ਵਿੱਚੋਂ ਇਹਨੂੰ ਪੈਦਾ ਕੀਤਾ, ਇਹਨੂੰ ਕੇ ਪੀ ਗਿੱਲ ਨੂੰ ਤਾਕਤ ਦਿੱਤੀ, ਇਹਨੂੰ ਬੇਅੰਤ ਨੂੰ ਤਾਕਤ ਦਿੱਤੀ, ਜਾਂ ਇਹ ਇਹਨਾਂ ਦੀ ਤਾਕਤ ਆਉਣ ਤੋਂ ਬਾਅਦ ਉਹਨਾਂ ਨੇ ਆਪਣੇ ਸਾਥੀਆਂ ਨੂੰ ਖਬਰਦਾਰ ਨਹੀਂ ਕੀਤਾ, ਆਪਣਾ ਪੈਂਤੜਾ ਨਹੀਂ ਬਦਲਿਆ ਤੇ ਆਪਣੀ ਸਟ੍ਰੈਟਜੀ ਦੇ ਮੁਤਾਬਕ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਇਹ ਕਾਮਯਾਬੀ ਕੇ ਪੀ ਗਿੱਲ ਦੀ ਨਹੀਂ ਹੈ, ਬਲਕਿ ਇਹ ਹਾਰ ਜਿਹੜੀ ਹੈ ਉਹਨਾਂ ਖਾੜਕੂਆਂ ਦੀ ਸੀ। ਸੋ ਇਹ ਕਹਿਣਾ ਵੀ ਕੇ ਪੀ ਗਿੱਲ ਨੇ ਕੋਈ ਅਮਨ ਲਿਆਂਦਾ, ਕੋਈ ਅਮਨ ਨਹੀਂ ਲਿਆਂਦਾ, ਕੇ ਪੀ ਗਿੱਲ ਨੇ ਸਿਰਫ ਕਤਲੇਆਮ ਕੀਤਾ ਸੀ।
ਸੋ ਕਤਲੇਆਮ ਤੇ ਜ਼ੁਲਮ ਜਿਹੜਾ ਹੈ, ਉਹ ਜਿਹੜਾ ਇਨਸਾ ਉਹ ਸ਼ਾਂਤੀ ਜਾਂ ਅਮਨ ਲਿਆਉਣ ਦਾ ਉਸ ਨੂੰ ਨਾਂ ਨਹੀਂ ਦਿੱਤਾ ਜਾ ਸਕਦਾ। ਸੋ ਕੇ ਪੀ ਗਿੱਲ ਜਿਹੜਾ ਹੈ, ਇੱਕ ਉਹਨਾਂ ਜ਼ਾਲਮਾਂ ਵਿੱਚ ਗਿਣਿਆ ਜਾਏਗਾ ਜਿਨ੍ਹਾਂ, ਜਿਸ ਤਰ੍ਹਾਂ ਸਟਾਲਿਨ ਸੀ, ਜਿਸ ਨੇ ਲੱਖਾਂ ਲੋਕਾਂ ਦਾ ਕਤਲੇਆਮ ਕੀਤਾ, ਇਸੇ ਤਰ੍ਹਾਂ ਸਾਡੇ ਕੋਲ ਚੰਗੇਜ਼ ਖਾਂ ਹਿਸਟਰੀ 'ਚ ਆਇਆ, ਜ਼ਕਰੀਆ ਖਾਂ ਹੈ, ਮੀਰ ਮੰਨੂ ਹੈ, ਅਹਿਮਦ ਸ਼ਾਹ ਦੁਰਾਨੀ ਹੈ, ਹੋਰ ਵੀ ਹਨ ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਦੇ ਕਤਲੇਆਮ ਕੀਤੇ ਹਨ। ਇਹਨਾਂ ਵਿੱਚ ਕੇ ਪੀ ਗਿੱਲ ਦਾ ਨਾਂ ਆਏਗਾ, ਹਿਟਲਰ ਦੇ ਨਾਲ ਇਹਦਾ ਨਾਂ ਰੱਖਿਆ ਜਾਏਗਾ। ਔਰ ਮੈਂ ਸਮਝਦਾ ਵੀ ਪੰਜਾਬ ਦੇ ਲੋਕ ਯਾਦ ਕਰਿਆ ਕਰਨਗੇ ਵੀ ਕਿਸੇ ਨੂੰ ਕੋਈ ਗਾਲ ਕੱਢਣੀ ਹੋਵੇ, ਓਏ ਤੂੰ ਤਾਂ ਕੇ ਪੀ ਗਿੱਲ ਵਾਂਗ ਕਰਦਾ, ਇਸ ਤਰ੍ਹਾਂ ਦੀਆਂ ਗੱਲਾਂ ਕਰਿਆ ਕਰਨਗੇ। ਔਰ ਇੱਕ ਦੂਸਰੀ ਗੱਲ ਜਿਹੜੀ ਆਖਰੀ ਮੈਂ ਕਰਨੀ ਚਾਹਾਂਗਾ, ਉਹ ਇਹ ਹੈ ਕਿ ਜਿੱਦਣ ਕਿ ਕੈਪਟਨ ਅਮਰਿੰਦਰ ਸਿੰਘ ਚੀਫ ਮਿਨਿਸਟਰ ਬਣਿਆ ਦੋ ਹਜ਼ਾਰ ਸਤਾਰਾਂ ਵਿੱਚ, ਤੇ ਉਸਨੇ ਸਭ ਤੋਂ ਪਹਿਲਾ ਕੰਮ ਇਹ ਕੀਤਾ ਹੈ ਵੀ ਇਸ ਗਲੀਜ਼ ਵਜੂਦ ਨੂੰ ਜਾ ਕੇ ਤੇ ਇੱਕ ਗੁਲਦਸਤਾ ਭੇਟ ਕੀਤਾ ਹੈ। ਸਭ ਤੋਂ ਪਹਿਲਾ ਕੰਮ ਇਹ ਸੀ, ਹਾਲਾਂਕਿ ਕੋਈ ਜ਼ਰੂਰੀ ਨਹੀਂ ਸੀ, ਕਿਸੇ ਤਰ੍ਹਾਂ ਦੀ ਵੀ ਕੋਈ ਸਿਚੁਏਸ਼ਨ ਨਹੀਂ ਸੀ ਪੈਦਾ ਵੀ ਉਹਨਾਂ ਨਾਲ। ਇਹਦਾ ਮਤਲਬ ਸ਼ਰੇਆਮ ਸੀ ਵੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਆਪ ਨੂੰ ਸਿੱਖਾਂ ਤੋਂ ਵਿੱਚੋਂ ਕੱਢ ਕੇ, ਸਿੱਖੀ ਵਿੱਚੋਂ ਕੱਢ ਕੇ ਤੇ ਜ਼ਾਲਮਾਂ ਦੇ ਹਮਾਇਤੀਆਂ ਦੇ ਤੌਰ ਤੇ ਆਪਣੇ ਆਪ ਨੂੰ ਕਾਇਮ ਕੀਤਾ। ਸੋ ਇਹ ਜ਼ੁਲਮ ਜਿਹੜਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀ, ਇਹ ਕੈਪਟਨ ਅਮਰਿੰਦਰ ਸਿੰਘ ਦਾ ਵੀ ਜ਼ੁਲਮ ਗਿਣਿਆ ਜਾਏਗਾ। ਔਰ ਫਿਰ ਉਸ ਦੇ ਮੌਤ ਦੇ ਬਾਅਦ, ਕੱਲ੍ਹ ਉਹਦੀ ਮੌਤ ਹੋਈ ਹੈ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕੀਤਾ, ਉਹਨੂੰ ਜਿਹੜੀ ਸ਼ਰਧਾਂਜਲੀ ਕਿਸਮ ਦੀ ਭੇਟ ਕੀਤੀ ਕਿ ਪੰਜਾਬ 'ਚ ਅਮਨ ਲਿਆਉਣ ਦਾ, ਟੈਰਰਿਜ਼ਮ ਖਤਮ ਕਰਨ ਦਾ। ਹਾਲਾਂਕਿ ਉਸ ਵੇਲੇ ਇਸ ਟੈਰਰਿਜ਼ਮ 'ਚ ਕੈਪਟਨ ਅਮਰਿੰਦਰ ਸਿੰਘ ਆਪ ਉਹਨਾਂ ਦੇ ਹਮਾਇਤੀਆਂ ਵਿੱਚ ਸ਼ਾਮਲ ਸੀ, ਖਾੜਕੂਆਂ ਦੇ ਹਮਾਇਤੀਆਂ ਵਿੱਚ ਸ਼ਾਮਲ ਸੀ। ਜਦੋਂ ਉੱਨੀ ਸੌ ਬਾਨਵੇਂ ਦੀ ਗੱਲ ਚੱਲੀ ਹੈ ਬਾਈਕਾਟ ਦੀ, ਉਹਨਾਂ ਬਾਈਕਾਟ ਕਰਨ ਵਾਲਿਆਂ ਦੀ ਮੀਟਿੰਗ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਬੈਠਾ ਸੀਗਾ, ਯਾਨੀ ਉਹ ਇਹਨਾਂ ਦਾ ਹਮਾਇਤੀ ਸੀਗਾ, ਤੇ ਹੁਣ ਉਸ ਨੂੰ ਇਹ ਟੈਰਰਿਜ਼ਮ ਕਹਿੰਦਾ। ਸੋ ਕੈਪਟਨ ਅਮਰਿੰਦਰ ਸਿੰਘ ਨੇ ਇਹ ਹਰਕਤ ਕਰਕੇ ਜਿਹੜੀ ਹੈ ਉਹ ਆਪਣੀ ਸਾਰੀ ਦੀ ਸਾਰੀ ਕੀਤੀ ਕਮਾਈ, ਉੱਨੀ ਸੌ ਚੁਰਾਸੀ 'ਚ ਅਸਤੀਫਾ ਦੇਣਾ ਜਾਂ ਪੰਜਾਬ ਦੇ ਪਾਣੀਆਂ ਦੇ ਰਾਖਾ ਬਣਨ ਦਾ ਦਾਅਵਾ ਕਰਨਾ ਜਾਂ ਸੁਰਜੀਤ ਬਰਨਾਲਾ ਵੇਲੇ ਅਸਤੀਫਾ ਦੇਣਾ, ਕੈਪਟਨ ਅਮਰਿੰਦਰ ਸਿੰਘ ਨੇ ਤਾਂ ਆਪਣੀ ਗਵਾ ਲਈ। ਇਸ ਗਲੀਜ਼ ਜ਼ਾਲਮ ਬੁੱਚੜ ਗਿਰਝ ਕੈਪਟਨ ਨੇ ਉਸ ਕੇ ਪੀ ਗਿੱਲ ਦੇ ਵਾਸਤੇ ਟਵੀਟ ਕਰਕੇ, ਪਹਿਲਾਂ ਉਹਨੂੰ ਗੁਲਦਸਤਾ ਫਿਰ ਕਰਕੇ ਫਿਰ ਟਵੀਟ ਕਰਕੇ। ਦੂਸਰਾ ਇਸ ਗੱਲ ਦਾ ਦੁੱਖ ਜਿਹੜਾ ਹੈ ਹਰਨਾਮ ਸਿੰਘ ਧੁੰਮੇ ਨੂੰ ਵੀ ਹੋਵੇਗਾ ਕਿ ਜਦੋਂ ਕਿ ਅਕਤੂਬਰ ਉੱਨੀ ਸੌ ਬਾਨਵੇਂ ਵਿੱਚ ਕੇ ਪੀ ਗਿੱਲ ਜਿਹੜਾ ਇਹਦੇ ਡੇਰੇ ਤੇ ਗਿਆ, ਚੌਂਕ ਮਹਿਤਾ ਡੇਰਾ, ਜਿਹਨੂੰ ਆਪਣੇ ਆਪ ਨੂੰ ਝੂਠੀ ਟਕਸਾਲ, ਦਮਦਮੀ ਟਕਸਾਲ, ਗੁੱਡਾ ਟਕਸਾਲ ਲੋਕੀ ਉਹਨੂੰ ਕਹਿਣ ਲੱਗ ਪਏ ਨੇ, ਉੱਥੇ ਜਦ ਗਿਆ ਤੇ ਇਹਨੇ ਸਿਰੋਪਾ ਦਿੱਤਾ ਸੀ, ਇਹਦੇ ਨਾਲ ਧਰਮ ਸਿੰਘ ਵੀ ਸੀਗਾ, ਤੇ ਇਹਨਾਂ ਦੋਨਾਂ ਨੂੰ ਕੇ ਪੀ ਗਿੱਲ ਨੇ ਪਾਸਪੋਰਟ ਦਵਾਇਆ ਤੇ ਪਹਿਲਾਂ ਕੈਨੇਡਾ ਤੇ ਫਿਰ ਅਮਰੀਕਾ ਭੇਜਿਆ। ਤੇ ਫਿਰ ਜਨਵਰੀ ਦੋ ਹਜ਼ਾਰ ਪੰਜ ਵਿੱਚ ਇਸੇ ਹਰਨਾਮ ਸਿੰਘ ਧੁੰਮੇ ਨੂੰ ਜਿਹੜਾ ਉਹਨੇ ਆ ਕੇ ਲਿਆ ਕੇ ਚੌਕ ਮਹਿਤਾ ਡੇਰੇ ਦਾ ਮਾਲਕ ਬਣਾਤਾ, ਜਿਹੜਾ ਯਾਨੀ ਆਪਣੇ ਹੁਣ ਦਮਦਮੀ ਟਕਸਾਲ ਦਾ ਮੁਖੀ ਕਹਿੰਦਾ। ਦਮਦਮੀ ਟਕਸਾਲ ਤੇ ਹੈ ਹੀ ਕੋਈ ਨਹੀਂ, ਇਹਦੇ ਬਾਰੇ ਮੈਂ ਅੱਗੇ ਬਹੁਤ ਕੁਝ ਦੱਸ ਚੁੱਕਾ। ਤੋ ਇਸ ਚੌਕ ਮਹਿਤੇ ਡੇਰੇ ਦਾ ਮਾਲਕ ਬਣਾਤਾ। ਫਿਰ ਉਸ ਤੋਂ ਬਾਅਦ ਜਦੋਂ ਇਸ ਹਰਨਾਮ ਸਿੰਘ ਧੁੰਮੇ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਹਮਲਾ ਕੀਤਾ ਤੇ ਉਹਦੇ ਇੱਕ ਸਾਥੀ ਦਾ ਕਤਲ ਕਰ ਦਿੱਤਾ ਔਰ ਉਸ ਨੂੰ ਫਿਰ ਦੁਬਾਰਾ ਕਤਲ ਕਰਨ ਦੀਆਂ ਵੀ ਧਮਕੀਆਂ ਦਿੱਤੀਆਂ ਔਰ ਹੋਰ ਲੋਕਾਂ ਨੂੰ ਵੀ ਧਮਕੀਆਂ ਦਿੱਤੀਆਂ। ਉਸ ਆਦਮੀ ਨੂੰ ਨਾ ਬਾਦਲ ਨੇ ਤਾਂ ਗ੍ਰਿਫਤਾਰ ਕਰਨਾ ਨਹੀਂ ਸੀ, ਕਿਉਂਕਿ ਬਾਦਲ ਦਾ ਉਹ ਸਾਥੀ ਸੀਗਾ, ਤੇ ਕੈਪਟਨ ਅਮਰਿੰਦਰ ਸਿੰਘ ਦਾ ਵੀ ਕੇ ਪੀ ਗਿੱਲ ਇਸੇ ਨੇ ਹੀ ਕੈਪਟਨ ਅਮਰਿੰਦਰ ਸਿੰਘ ਦਾ ਤੇ ਹਰਨਾਮ ਸਿੰਘ ਧੁੰਮੇ ਦਾ ਸਮਝੌਤਾ ਕਰਾਤਾ, ਜਿਹਦੇ ਕਾਰਨ ਕੈਪਟਨ ਅਮਰਿੰਦਰ ਸਿੰਘ ਨੇ ਹਰਨਾਮ ਸਿੰਘ ਧੁੰਮੇ ਨੂੰ ਅੱਜ ਤੱਕ ਹੱਥ ਨਹੀਂ ਪਾਇਆ। ਹਾਲਾਂਕਿ ਜੇ ਤੁਸੀਂ ਕੇਸ ਦੀ ਸਾਰੀ ਜਿਹੜੀ ਹੈ ਹਾਲਾਤ ਦੇਖੋ ਤੇ ਕੇਸ ਦੇ ਹਿਸਾਬ ਨਾਲ ਹੁਣ ਤੱਕ ਹਰਨਾਮ ਸਿੰਘ ਧੁੰਮਾ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਸੀਗਾ ਔਰ ਉਸ ਨੂੰ ਉਸ ਦੇ ਉੱਤੇ ਸਾਰੀਆਂ ਜਿਹੜੀਆਂ ਕਤਲ ਦੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਸਨ। ਸੋ ਹਰਨਾਮ ਸਿੰਘ ਧੁੰਮਾ ਦੇ ਨਾਲ ਤਾਂ ਜੋ ਕੇ ਪੀ ਗਿੱਲ ਨੇ ਕੀਤੀ ਸੀ, ਸਭ ਤੋਂ ਵਧੀਆ ਕੀਤੀ ਸੀ। ਕੇ ਪੀ ਗਿੱਲ ਨੇ ਉਹਦੇ ਤਿੰਨ ਵਾਰੀ ਉਹਦੀ ਮਦਦ ਕੀਤੀ, ਪਹਿਲਾਂ ਬਾਹਰ ਭੇਜਿਆ, ਫਿਰ ਕੇ ਚੌਂਕ ਮਹਿਤੇ ਡੇਰੇ ਦਾ ਮੁਖੀ ਬਣਾਇਆ, ਫਿਰ ਹੁਣ ਤੀਜਾ ਉਸ ਨੂੰ ਕਤਲ ਦੇ ਮੁਕੱਦਮੇ 'ਚ ਬਣਾਇਆ। ਇਹਨਾਂ ਨੂੰ ਚਾਹੀਦਾ ਕਿ ਚੌਕ ਮਹਿਤਾ ਡੇਰੇ ਵਿੱਚ ਕੇ ਪੀ ਗਿੱਲ ਦਾ ਬਾਹਰ ਬੁੱਤ ਲਾ ਦੇਣ। ਕੈਪਟਨ ਅਮਰਿੰਦਰ ਸਿੰਘ ਨੂੰ ਚਾਹੀਦਾ ਹੈ ਵੀ ਮੋਤੀ ਮਹਿਲ ਆਪਣੇ ਘਰ 'ਚ ਇਸ ਦਾ ਬੁੱਤ ਲਾ ਦੇਣ, ਜਿਹੜਾ ਇਹਨਾਂ ਨੂੰ ਪੰਜਾਬ ਦਾ ਮਸੀਹਾ ਨਜ਼ਰ ਆਉਂਦਾ ਹੈ। ਤੋ ਸ਼ਿਵ ਸੈਨਾ ਵਾਲਿਆਂ ਵੀ ਮੈਂ ਜਿਸ ਤਰ੍ਹਾਂ ਕਹਿੰਦਾ, ਇਹਨਾਂ ਨੂੰ ਚਾਹੀਦਾ ਆਪਣੇ ਘਰਾਂ 'ਚ ਉਹਦੀਆਂ ਮੂਰਤੀਆਂ ਲਾ ਕੇ ਤੇ ਉਹਦੀ ਪੂਜਾ ਕਰਿਆ ਕਰਨ। ਪੰਜਾਬ ਦੀ ਸ਼ਿਵ ਸੈਨਾ ਵਾਲੇ ਜਿਹੜੇ ਮਹਾਰਾਸ਼ਟਰ ਦੀ ਸ਼ਿਵ ਸੈਨਾ ਵਾਲੇ, ਬੰਬਈ ਵਾਲੇ ਨੇ, ਉਹਨਾਂ ਨੂੰ ਇਹਦੇ ਨਾਲ ਕੋਈ ਕੰਸਰਨ ਨਹੀਂ। ਹਾਲਾਂਕਿ ਹਰ ਸਿੱਖ ਦੁਸ਼ਮਣ ਕੇ ਪੀ ਗਿੱਲ ਦੀ ਪ੍ਰਸ਼ੰਸਾ ਕਰਦਾ ਹੈ ਔਰ ਉਹਦਾ ਸੇਵਕ ਹੈ, ਉਸ ਦੀ ਪੂਜਾ ਕਰਨੀ ਚਾਹੁੰਦਾ ਹੈ। ਤਾਂ ਉਹ ਕਿਉਂਕਿ ਇਹ ਜ਼ਾਲਮ ਦੀ ਪੂਜਾ ਕਰਨਾ ਇਹਨਾਂ ਦਾ ਤੇ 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 ਨਫ਼ਰਤ ਜਿਹੜੀ ਸਿੱਖਾਂ ਨਾਲ ਜ਼ਾਹਿਰ ਕਰਨਾ ਜਿਹੜਾ ਉਹ ਇਹਨਾਂ ਦੇ ਜ਼ਿੰਦਗੀ ਦਾ ਇੱਕ ਹਿੱਸਾ ਬਣਿਆ ਹੋਇਆ ਹੈ। ਜਿਸ ਤਰ੍ਹਾਂ ਕਿ ਨੈਸ਼ਨਲ ਪ੍ਰਾਈਡ ਵਾਲੀ ਗੱਲ ਹੈ, ਉਹ ਇਸ ਤਰ੍ਹਾਂ ਸਿੱਖਾਂ ਦੇ ਉੱਤੇ ਜ਼ੁਲਮ ਕਰਕੇ ਤੇ ਉਸ ਨੂੰ ਧੱਕਾ ਕਰਕੇ ਤੇ ਖੁਸ਼ ਹੁੰਦੇ ਹਨ। ਸਾਨੂੰ ਨਜ਼ਰ ਆਉਂਦਾ ਹੈ ਕਿ ਸਿੱਖ ਇਸ ਗੱਲ ਤੇ ਕੋਈ ਖੁਸ਼ ਨਹੀਂ ਹੋਏ। ਕੁਝ ਭੋਲੇ ਭਾਲੇ ਸਮਝੇ ਹੋਣਗੇ ਕਿ ਕੇ ਪੀ ਗਿੱਲ ਵਰਗਾ ਗੰਦ ਖਤਮ ਹੋ ਗਿਆ ਤੇ ਇਸ ਤੇ ਖੁਸ਼ੀ ਹੋਣੀ ਚਾਹੀਦੀ। ਕਿਸੇ ਨੂੰ ਖੁਸ਼ੀ ਨਹੀਂ ਹੋਈ। ਸਿੱਖ ਚਾਹੁੰਦੇ ਸੀਗੇ ਕਿ ਇਸ ਨੂੰ ਇਸ ਤਰ੍ਹਾਂ ਦੀ ਸਜ਼ਾ ਮਿਲਦੀ ਜਿਵੇਂ ਰਾਜੀਵ ਗਾਂਧੀ ਨੂੰ ਮਿਲੀ ਸੀ ਕਿ ਉਹਦਾ ਤੁੰਬਾ ਤੁੰਬਾ ਉੜ ਗਿਆ ਸੀ, ਬੇਅੰਤ ਸਿੰਘ ਨੂੰ ਮਿਲੀ ਸੀ ਪੰਜਾਬ 'ਚ ਚੰਡੀਗੜ੍ਹ 'ਚ, ਉਹਦਾ ਤੁੰਬਾ ਤੁੰਬਾ ਉੜ ਗਿਆ ਸੀ। ਲੋਕ ਚਾਹੁੰਦੇ ਸੀ ਵੀ ਇਹਦਾ ਵੀ ਤੁੰਬਾ ਤੁੰਬਾ ਕੀਤਾ ਜਾਂਦਾ, ਇਹਦੀ ਲਾਸ਼ ਦੇ ਟੁਕੜੇ ਵੀ ਜਿਹੜੇ ਉਹ ਪਛਾਣੇ ਨਾ ਜਾਂਦੇ। ਪਰ ਉਹਨਾਂ ਨੂੰ ਇਸੇ ਗੱਲ ਦਾ ਅਫਸੋਸ ਹੈ ਵੀ ਇਹ ਜਿਹੜਾ ਕੁਦਰਤੀ ਮੌਤ ਹਾਰਟ ਅਟੈਕ ਨਾਲ ਮਰਿਆ, ਅਖੀਰਲੇ ਦਿਨਾਂ 'ਚ ਤੜਪ ਤੜਪ ਕੇ ਇਸ ਨੇ ਆਪਣੀ ਜਾਨ ਦਿੱਤੀ ਭਾਵੇਂ। ਔਰ ਕੇ ਪੀ ਗਿੱਲ ਦੇਖਿਆ ਜਾਵੇ ਤਾਂ ਪਹਿਲਾਂ ਹੀ ਨਰਕਾਂ 'ਚ ਬੈਠੇ, ਲੋਕ ਲੋਕ ਕਹਿੰਦੇ ਨਰਕਾਂ 'ਚ ਜਾ ਕੇ, ਮੈਂ ਕਹਿੰਦਾ ਪਹਿਲਾਂ ਹੀ ਨਰਕਾਂ 'ਚ ਬੈਠਾ ਸੀਗਾ। ਉਸ ਦੇ ਘਰ ਦੇ ਆਲੇ ਦੁਆਲੇ ਇੰਨੀਆਂ ਉੱਚੇ ਉੱਚੇ ਦੀਵਾਰਾਂ ਬਣੀਆਂ ਸਨ, ਉਹਨੂੰ ਜ਼ੈਡ ਪਲੱਸ ਸਿਕਿਉਰਿਟੀ ਮਿਲੀ ਸੀ। ਇੰਡੀਆ 'ਚ ਸਭ ਤੋਂ ਵੱਧ ਸਿਕਿਉਰਿਟੀ ਜਿਹੜੀ ਹੈ ਪ੍ਰਾਈਮ ਮਿਨਿਸਟਰ ਹੁੰਦੀ ਹੈ, ਉਸ ਦੇ ਬਰਾਬਰ ਦੀ ਸਿਕਿਉਰਿਟੀ ਇਸ ਨੂੰ ਮਿਲੀ ਸੀ, ਤਾਂ ਜੋ ਕੋਈ ਨੇੜੇ ਪਰਿੰਦਾ ਵੀ ਨਾ ਫਟਕ ਸਕਦਾ ਤੇ ਜ਼ਰਾ ਵੀ ਕਿਤੇ ਹਾਲਾਤ ਪੈਦਾ ਹੁੰਦੇ ਤਾਂ ਸਿੱਖਾਂ ਨੇ ਇਸ ਨੂੰ ਵੀ ਉਸੇ ਤਰ੍ਹਾਂ ਹੀ ਇਨਾਮ ਦੇਣਾ ਸੀ ਜਿਵੇਂ ਬੇਅੰਤ ਸਿੰਘ ਨੂੰ ਦਿੱਤਾ ਗਿਆ ਸੀਗਾ। ਸੋ ਇਹ ਸਾਰੀਆਂ ਕੁੱਲ ਮਿਲਾ ਕੇ ਹਾਲਤਾਂ ਹਨ ਕਿ ਕੇ ਪੀ ਗਿੱਲ ਵਰਗਾ ਗੰਦ ਖਤਮ ਹੋ ਗਿਆ ਹੈ ਇਸ ਧਰਤੀ ਤੋਂ, ਜਿਹੜਾ ਉਹ ਵਜੂਦ ਉੱਠ ਗਿਆ ਹੈ। ਤੇ ਇਹ ਇਸ ਗੱਲ ਦਾ ਸਿੱਖਾਂ ਨੂੰ ਤਾਂ ਅਫਸੋਸ ਹੈ ਵੀ ਉਸ ਨੂੰ ਸਜ਼ਾ ਨਹੀਂ ਦੇ ਸਕੇ, ਪਰ ਅਫਸੋਸ ਇਸ ਗੱਲ ਦਾ ਵੀ ਹੈ ਕੈਪਟਨ ਅਮਰਿੰਦਰ ਸਿੰਘ ਤੇ ਹਰਨਾਮ ਸਿੰਘ ਧੁੰਮਾ ਵਰਗੇ ਜਿਹੜੇ ਨੇ, ਉਹਨਾਂ ਨੇ ਉਸ ਨੂੰ ਆਪਣਾ ਗੁਰੂ ਮੰਨਿਆ ਹੋਇਆ ਸੀਗਾ ਜਾਂ ਗੁਰੂ ਮੰਨਿਆ ਹੋਇਆ ਹੈ। ਤੋ ਇਹ ਹਿਸਟਰੀ ਵਿੱਚ ਨੋਟ ਕੀਤਾ ਜਾਵੇਗਾ ਵੀ ਇਹਨਾਂ ਦੋਨਾਂ ਨੇ ਕੇ ਪੀ ਗਿੱਲ ਦਾ ਉਵੇਂ ਹੀ ਸਾਥ ਦਿੱਤਾ ਜਿਵੇਂ ਬਾਕੀ ਸਿੱਖ ਦੁਸ਼ਮਣਾਂ ਨੇ ਦਿੱਤਾ ਸੀਗਾ। ਹਿਸਟਰੀ ਜਿਹੜੀ ਹੈ ਇਸ ਗੱਲ ਨੂੰ ਰਿਕਾਰਡ ਕਰੇਗੀ। ਸ਼ੁਕਰੀਆ।